ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਇੱਕ ਮਿੰਟ ਜੀ, ਇੱਕ ਮਿੰਟ, ਗੱਡੀ ਬੈਕ ਕਰ ਲਈਏ। ਏ ਏ ਏ ਏ ਏ ਏ ਏ ਇਹ ਚਲੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਪਿੱਛੇ ਨੂੰ ਕਿੱਧਰ ਜਾਨੀ ਹੈ? ਹਾਂਜੀ, ਤਾਂ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਇਹ ਮੈਂ ਕੱਟਦਾ ਨਹੀਂ, ਐਂ ਪਾਉਂਗਾ ਹਨਾ। ਅੱਜ ਆਪਾਂ ਗੱਲ ਕਰਦੇ ਹਾਂ ਝੋਨੇ ਦੀ ਤਰੀਕ ਦੀ। ਜਿਵੇਂ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਏਰੀਏ ਦੇ ਵਿੱਚ ਜਿਹੜਾ ਝੋਨੇ ਦੀ ਤਰੀਕ ਆ ਉਹ ਅਨਾਉਂਸ ਹੋ ਚੁੱਕੀ ਹੈ ਜੀ। ਤੇ ਇਹ ਵੀਡੀਓ ਦੇ ਵਿੱਚ ਕਈ ਲੋਕਾਂ ਨੂੰ ਹਜੇ ਤੱਕ ਪਤਾ ਨਹੀਂ। ਮੈਂ ਅੱਜ ਇੱਥੇ ਆਪਦੇ ਨਾਨਕੇ ਆਇਆ ਸੀਗਾ, ਇਹ ਹਜੇ ਐਂ ਸਮਝੀ ਬੈਠੇ ਸੀ ਵੀ ਵੀਹ ਤਰੀਕ, ਪਿਛਲੀ ਵਾਰੀ ਸਾਡੇ ਮਾਨਸਾ ਏਰੀਏ ਦੀ ਨਾ ਇੱਕੀ ਜਾਂ ਬਾਈ ਤਰੀਕ ਆਈ ਸੀਗੀ, ਵੀ ਹਜੇ ਵੀਹ ਤਰੀਕ ਤੋਂ ਬਾਅਦ ਬਾਅਦ ਜੀ ਠੰਡੇ ਬਸਤੇ ਪਏ ਹੋਏ ਸੀਗੇ। ਤੇ ਜਦੋਂ ਇਹਨਾਂ ਨੂੰ ਦੱਸਿਆ ਵੀ ਐਤਕੀ ਆਪਣੇ ਮਾਨਸਾ ਜ਼ਿਲ੍ਹੇ 'ਚ ਗਿਆਰਾਂ ਤਰੀਕ ਡੇਟ ਦਿੱਤੀ ਹੈ ਜੀ, ਤੇ ਪਨੀਰੀਆਂ ਪਨੂਰੀਆਂ ਆਪਦਾ ਫਿਰ ਹੁਣ ਅੱਜ ਭਾਜੜਾਂ ਪੈ ਗਈਆਂ ਇਹਨਾਂ ਨੂੰ, ਤਕੜੇ ਹੋ ਗਏ ਪੂਰੇ ਵੀ ਕਿਤੇ ਅਸੀਂ ਪਿੱਛੇ ਨਾ ਰਹਿ ਜਾਈਏ ਹਨਾ। ਆਪਣੇ ਵੈਸੇ ਖਾਸੀਅਤ ਹੁੰਦੀ ਹੈ ਇਹ ਵੀ ਜੇ ਇੱਕ ਜਣਾ ਬੀਜਦੇ ਨਾ ਤਾਂ ਨਾਲ ਦੀ ਨਾਲ ਸਾਰੇ ਪਿੰਡ ਨੂੰ ਟੱਟੀਆਂ ਲੱਗ ਜਾਂਦੀਆਂ। ਜੇ ਇਹ ਗੱਲ ਸਹੀ ਹੈ ਤਾਂ ਤੁਹਾਨੂੰ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ। ਤੇ ਪਾਣੀ ਤੇ ਮੋਟਰ ਦੀ ਲਾਈਟ ਆ ਜਿਹੜੀ ਉਹ ਗਿਆਰਾਂ ਤਰੀਕ ਨੂੰ ਆਉਣ ਲੱਗ ਜੂਗੀ ਜੀ। ਤੇ ਕਿਹੜਾ ਝੋਨਾ ਲਾਓਗੇ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਆ ਇੰਨਾ ਕੁ ਪਾਣੀ ਆਉਂਦਾ ਜੀ ਸਾਡੇ ਸੂਏ ਦੇ ਵਿੱਚ, ਆ ਦੇਖ ਸਕਦੇ ਹੋ ਤੁਸੀਂ। ਆਖੇ ਹੁਣ ਕੀ ਕਹਾ ਭਗਵੰਤ ਮਾਨ ਫਿਰ ਹਨਾ ਵੀ ਜੀ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਪਹੁੰਚਾਏ ਦਾ ਕੀ ਫਾਇਦਾ, ਪਾਣੀ ਦਾ ਵਹਾਅ ਹੀ ਜਿਹੜਾ ਇੰਨਾ ਕੁ ਤੇਜ਼ ਕਰ ਚੁੱਕੇ ਨੇ ਇਹ। ਮੋਗੇ ਨੇ ਜਿਹੜੇ ਉੱਚੇ ਰਹਿ ਗਏ, ਜਿਵੇਂ ਸਾਡੇ ਪਿੰਡ ਪਿੱਛੇ ਨੇ, ਤਾਂ ਪਾਣੀ ਜਿਹੜਾ ਕਿੱਲਾ ਪੈਂਤੀ ਚਾਲੀ ਮਿੰਟਾਂ 'ਚ ਭਰਦਾ ਸੀ ਉਹ ਹੁਣ ਘੰਟੇ 'ਚ ਭਰਦਾ, ਇੰਨਾ ਫਰਕ ਪੈ ਚੁੱਕਿਆ ਪਾਣੀ ਦਾ। ਅਸੀਂ ਦੱਸੋ ਹੁਣ ਕੀ ਚੱਟਣਾ ਨਵੀਆਂ ਨਹਿਰਾਂ ਨੂੰ। ਬਾਕੀ ਕੀ ਕਹਿ ਸਕਦੇ ਆ ਹਨਾ, ਇੱਥੇ ਭਗਵੰਤ ਮਾਨ ਦੇ ਵੀ ਬਹੁਤ ਹੋਣਗੇ ਵੀ ਵਧੀਆ ਕੀਤਾ। ਬਾਕੀ ਏਰੀਏ ਦੇ ਹਿਸਾਬ ਦੇ ਨਾਲ ਹੁੰਦਾ ਸਿਸਟਮ। ਆਪਾਂ ਮੁੱਦੇ ਦੀ ਗੱਲ ਕਰੀਏ ਕਿ ਝੋਨੇ ਦੀ ਡੇਟ ਹੈ ਜਿਹੜੀ ਉਹ ਮਾਨਸਾ, ਫਾਜ਼ਿਲਕਾ, ਮੁਕਤਸਰ ਵਾਲਿਆਂ ਲਈ ਗਿਆਰਾਂ ਤਰੀਕ ਆ ਚੁੱਕੀ ਹੈ ਜੀ, ਦੱਬ ਦੋ ਕਿੱਲੀ। ਬਾਕੀਆਂ ਲਈ ਜਿਹੜੇ ਬਾਕੀ ਜ਼ਿਲ੍ਹੇ ਰਹਿ ਗਏ, ਤਰਨ ਤਾਰਨ ਪਹਿਲਾਂ ਐਡਵਾਂਸ ਹੁੰਦੇ ਸੀ, ਇਸ ਵਾਰ ਪੰਦਰਾਂ ਮਈ ਕੀਤੀ ਹੈ।
ਪੰਦਰਾਂ ਜੂਨ ਕੀਤੀ ਹੈ ਜੀ।
ਵੈਸੇ ਕੋਈ ਬਾਹਲਾ ਫਰਕ ਨਹੀਂ ਹੈਗਾ ਤਿੰਨ ਚਾਰ ਦਿਨਾਂ ਦਾ। ਜੇ ਝੋਨਾ ਕਿਉਂਕਿ ਪੀਲੀ ਊਸ਼ਾ ਤਾਂ ਇਹਨਾਂ ਨੇ ਬੈਨ ਕੀਤੀ ਹੋਈ ਆ, ਤਾਂ ਆਲਮੋਸਟ ਵੀਹ ਤੋਂ ਬਾਅਦ ਬਾਅਦ ਹੀ ਲਾਉਣਗੇ ਸਾਰੇ, ਪਰ ਫਿਰ ਵੀ ਸਰਕਾਰ ਵੱਲੋਂ ਲਾਈਟ ਆ ਜਿਹੜੀ ਉਹ ਗਿਆਰਾਂ ਨੂੰ ਆ ਜੂਗੀ। ਜਿਹੜੇ ਵੀਰ ਭਰਾਵਾਂ ਨੇ ਗੇਤਾ ਝੋਨਾ ਲਾਉਣਾ ਤਾਂ ਉਹ ਲਾ ਸਕਦੇ ਨੇ।
ਇੱਕ ਲੱਖ ਬਾਰਾਂ ਪਿਛਲੀ ਵਾਰੀ ਸਾਡੇ ਏਰੀਏ ਦੇ ਵਿੱਚ ਨਾ ਬਹੁਤ ਜ਼ਿਆਦਾ ਡਿਮਾਂਡ ਤੇ ਰਿਹਾ ਸੀ, ਉਹ ਵੀ ਜ਼ਿਆਦਾ ਟਾਈਮ ਲੈ ਜਾਂਦਾ, ਉਹ ਲਾ ਸਕਦੇ ਆ। ਬਾਕੀ ਮੈਂ ਤਾਂ ਜਿਹੜਾ ਜੀਰੀ ਲਾਉਂਗਾ ਉਹ ਹਾਈਬ੍ਰਿਡ ਲਾਉਂਗਾ, ਅਠਾਈ ਪੀ ਸਤਾਹਠ ਹੋ ਗਈ ਪਾਇਨੀਰ ਦੀ, ਗਿਆਰਾਂ ਇੱਕੀ ਲਾਉਣੀ ਆ, ਜਾਂ ਬਾਕੀ ਹਾਈਬ੍ਰਿਡ ਦਰਮਿਆਨੇ ਜਾਂ ਘੱਟ ਸਮੇਂ ਵਾਲੀਆਂ ਲਾਉਣੀਆਂ, ਜਿਵੇਂ ਪੀ ਆਰ ਇੱਕ ਸੌ ਛੱਬੀ ਹੋ ਗਈ, ਸਾਵਾ ਤਿਹੱਤਰ ਜ਼ੀਰੋ ਇੱਕ ਹੋ ਗਿਆ, ਚਾਰ ਸੌ ਅਠਾਹਠ ਹੋ ਗਈ ਵੈਰਾਈਟੀ ਕਵੇਰੀ ਸੀਡ ਵਾਲਿਆਂ ਨੇ, ਕਵੇਰੀ ਵਾਲਿਆਂ ਦੀ ਬਹੱਤਰ ਨੜਿਨਵੇਂ ਹੋ ਗਈ, ਪਾਇਨੀਰ ਦੀ ਪੱਚੀ ਪੀ ਤੀਹ ਹੋ ਗਈ। ਇਹਨਾਂ ਦੇ ਵਿੱਚੋਂ ਲਾਉਣੀਆਂ ਜ਼ਿਆਦੀਆਂ ਵੈਰਾਈਟੀਆਂ। ਤੇ ਤੁਸੀਂ ਦੱਸਿਓ ਮੈਨੂੰ ਕਮੈਂਟ ਦੇ ਵਿੱਚ ਕਿਹੜੀ ਵੈਰਾਈਟੀ ਤੁਸੀਂ ਲਾਉਣੀ ਹੈ ਤੇ ਕਿੰਨੀ ਤਰੀਕ ਨੂੰ ਜਿਹੜੀ ਪਨੀਰੀ ਤੁਸੀਂ ਲਾਓਗੇ, ਬੀਜੋਗੇ ਮਤਲਬ, ਉਹ ਮੈਨੂੰ ਜ਼ਰੂਰ ਦੱਸਿਓ। ਮੈਂ ਅਠਾਈ ਪੀ ਸਤਾਹਠ ਦੀ ਪਨੀਰੀ ਅਠਾਰਾਂ ਉੱਨੀ ਤਰੀਕ ਨੂੰ ਬੀਜ ਦੂੰਗਾ, ਪੱਚੀ ਦਿਨਾਂ ਦੀ ਪਨੀਰੀ ਹੈ ਜਿਹੜੀ ਉਹ ਖੇਤ ਦੇ ਵਿੱਚ ਪੱਟ ਕੇ ਲਾ ਦੂੰਗਾ ਹਾਈਬ੍ਰਿਡ ਝੋਨਾ। ਠੀਕ ਹੈ ਜੀ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿਹੜਾ ਏਰੀਆ ਤੇ ਪਨੀਰੀ ਕਿੰਨੀ ਤਰੀਕ ਨੂੰ ਬੀਜੋਗੇ, ਕਿਹੜਾ ਝੋਨਾ ਲਾਓਗੇ। ਸਬਸਕ੍ਰਾਈਬ ਕਰ ਲਿਓ ਚੈਨਲ, ਅਪਡੇਟ ਦਿੰਦੇ ਰਹਾਂਗੇ ਜੀ। Thank you so much.